Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁੰਡਾ ਅਨਸਰਾਂ ਵਿੱਚ ਪੁਲਿਸ ਦਾ ਕਿੰਨਾ ਖੌਫ ਹੈ, ਇਸ ਦਾ ਤਾਜ਼ਾ ਉਦਾਹਰਨ ਦੇਖਣ ਨੂੰ ਮਿਲਿਆ ਫਿਰੋਜ਼ਪੁਰ ਦੇ ਥਾਣਾ ਸਿਟੀ ਦੇ ਬਾਹਰ, ਜਿੱਥੇ ਪੁਲਿਸ ਤੋਂ ਬੇਖੌਫ ਹੋਏ ਦੋ ਧਿਰਾਂ ਵੱਲੋਂ ਇੱਕ ਦੂਜੇ ਤੇ ਹਮਲਾ ਕਰਕੇ ਜੰਮ ਕੇ ਕੁੱਟਮਾਰ ਕੀਤੀ ਅਤੇ ਫਾਇਰਿੰਗ ਵੀ ਕੀਤੀ ਗਈ। ਜਾਣਕਾਰੀ ਅਨੁਸਾਰ ਦੋਨੋਂ ਧਿਰਾਂ ਇੱਕ ਦੂਜੇ ਦੇ ਗਵਾਂਢੀ ਹਨ ਅਤੇ ਪੁਰਾਣੀ ਦੋਨਾਂ ਦੀ ਰੰਜਿਸ਼ ਚੱਲੀ ਆ ਰਹੀ ਹੈ, ਜਿਸ ਨੂੰ ਲੈ ਕੇ ਥਾਣੇ ਦੇ ਬਾਹਰ ਗੱਡੀ ਰੋਕ ਕੇ ਇੱਕ ਧਿਰ ਵੱਲੋਂ ਦੂਜੇ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਅਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਫਿਰੋਜ਼ਪੁਰ ਤੋਂ ਬਿਊਰੋ ਰਿਪੋਰਟ।
ਤੇ ਉਹਨੇ ਪਹਿਲਾਂ ਕਿਹਾ ਵੀ ਤੁਹਾਨੂੰ ਦੋਵਾਂ ਭਰਾਵਾਂ ਨੂੰ ਮੈਂ ਜਿਉਂਦੇ ਮਾਰ ਦੇਣਾ ਵਾ, ਠੀਕ ਹੈ। ਤੇ ਮੈਂ ਕਿਹਾ ਖੜੇ ਆ ਤੇ ਮਾਰ ਲਾ ਫਿਰ, ਠੀਕ ਹੈ। ਤੇ ਅੱਗੋਂ ਕਹਿੰਦਾ ਰੁਕ ਫਿਰ। ਮੈਂ ਉਹਨੇ ਆਣ ਕੇ ਗੱਡੀ ਤੇ ਮੁੱਕੇ ਮਾਰੇ, ਮੈਂ ਵੀ ਗੱਡੀ ਤੋਂ ਬਾਹਰ ਨਿਕਲ ਕੇ ਸਾਡੀ ਹੱਥਾ ਪਾਈ ਹੋਈ। ਉਹਨੇ ਚਾਰ ਮੁੰਡੇ ਬੁਲਾਏ, ਠੀਕ ਹੈ, ਸਿੱਧੀਆਂ ਗੋਲੀਆਂ ਮਾਰੀਆਂ, ਠੀਕ ਹੈ। ਇੱਧਰੋਂ ਫਿਰ ਉਹ ਭੱਜ ਗਿਆ।
ਕਾਰਨ ਕੀ ਸੀ ਰੰਜਿਸ਼?
ਕਾਰਨ ਬਿਨਾਂ ਗੱਲ ਤੋਂ ਵੀਰੇ, ਇੱਥੋਂ ਗੱਡੀ ਲੈ ਕੇ ਆਣਾ ਪਿਆ, ਕਹਿੰਦਾ ਤੁਹਾਨੂੰ ਦੋਵਾਂ ਭਰਾਵਾਂ ਨੂੰ ਬਸ ਮਾਰਨਾ ਹੈ, ਤੁਸੀਂ ਬਚ ਲਓ।
ਨਹੀਂ, ਤੁਹਾ- ਤੁਹਾਡੀ ਜਾਣ ਪਛਾਣ ਚ ਸੀ ਉਹ?
ਭਾਈ ਸਾਡੇ ਘਰ ਦੇ ਨਾਲ ਹੀ ਰਹਿੰਦਾ, ਗੁਆਂਢ 'ਚ ਹੀ ਰਹਿੰਦਾ।
ਅੱਛਾ, ਤੇ ਕੋਈ ਲੜਾਈ ਪਹਿਲਾਂ ਹੋਈ ਜਾਂ ਝਗੜਾ?
ਨਾ ਨਾ, ਕਦੇ ਨਹੀਂ ਹੋਈ। ਮੈਂ ਤਾਂ ਆਪਦੀ ਜੌਬ ਕਰਦਾ ਵਾਂ ਤੇ ਹੁਣ ਮੈਂ ਆਪਦਾ ਸਲੂਨ ਪਾਇਆ ਸੀਗਾ ਤੇ ਬਸ ਬਿਨਾਂ ਗੱਲ ਤੋਂ ਹੀ ਪਹਿਲਾਂ ਘੂਰੀਆਂ ਵੱਢਦਾ ਰਹਿੰਦਾ ਸੀਗਾ ਤੇ ਹੁਣ ਬਿਨਾਂ ਗੱਲ ਤੋਂ ਹੀ ਇਹਨੇ ਲੜਾਈ ਮੁੱਲ ਲੈ ਲਈ।
ਕਿੰਨੇ ਫਾਇਰ ਕੀਤੇ?
ਉਹਨੇ ਚਾਰ ਫਾਇਰ ਕੀਤੇ ਜੀ। ਦੋ ਜਣੇ ਉਹਦੇ ਨਾਲ ਸੀਗੇ, ਇੱਕ ਦਾ ਮਿਸ ਹੋਇਆ ਤੇ ਉਹਦੇ ਕੋਲ ਵੀ ਨਹੀਂ ਚੱਲਿਆ। ਦੋ ਜਣਿਆਂ ਨੇ ਪਿੱਛੇ ਜਾ ਕੇ ਫਾਇਰ ਕੀਤੇ ਤੇ ਉਹਨੇ ਸਿੱਧੇ ਫਾਇਰ ਮਾਰੇ।
ਵੱਜੇ ਕਿਸੇ ਦੇ?
ਹਾਂਜੀ, ਡਿੱਗੀ ਤੇ ਵੱਜੇ।
ਘਰ ਦੇ?
ਹਾਂਜੀ।
ਸ਼ਹਿਰ ਦੇ ਵਿੱਚ ਇੱਕ ਲੜਕਾ ਹੈਗਾ, ਉਹ ਸਲੂਨ ਦਾ ਕੰਮ ਕਰਦਾ। ਉਹ ਆਪਦੇ ਕਿਤੇ ਹੋਰ ਥਾਂ ਤੋਂ ਸ਼ਹਿਰ ਤੋਂ ਹੀ ਵਾਪਸ ਘਰ ਨੂੰ ਜਾ ਰਿਹਾ ਸੀ, ਜਦੋਂ ਤੋਂ ਰਸਤੇ ਦੇ ਵਿੱਚ ਇੱਕ ਲੜਕਾ ਹੈਗਾ ਜਿਹਦਾ ਨਾਮ ਉਹਨੇ ਪਾਰਸ ਦੱਸਿਆ, ਉਹ ਉਹਨਾਂ ਨਾਲ ਉਹਨਾਂ ਕੋਈ ਪੁਰਾਣਾ ਝਗੜਾ ਸੀ, ਜਿਸ ਦੇ ਸੰਬੰਧ ਦੇ ਵਿੱਚ ਲੈ ਕੇ ਦੋਨੋਂ ਆਹਮੋ ਸਾਹਮਣੇ ਹੋ ਗਏ ਤੇ ਝਗੜਾ ਹੋਇਆ, ਜਿੱਥੇ ਉਸ ਲੜਕੇ ਨੇ ਇਹ 'ਤੇ ਫਾਇਰ ਕੀਤੇ, ਜੋ ਇਹਦੀ ਇੱਕ ਫਾਇਰ ਗੱਡੀ ਤੇ ਲੱਗਿਆ। ਇਹ ਉੱਥੋਂ ਆਪਦੀ ਕਾਰ ਭਜਾ ਕੇ ਲੈ ਗਿਆ। ਜੋ ਇਹ ਸਾਡੇ ਕੋਲੇ ਮਲਾਕੀ ਹੋਇਆ, ਜੋ ਇਹਦੇ ਬਿਆਨ ਤੇ ਅਸੀਂ ਇਮੀਡੀਏਟਲੀ ਜੋ ਇਹਨੇ ਲਿਖਾਇਆ, ਵੱਖ-ਵੱਖ ਧਾਰਾਵਾਂ ਦੇ ਅਧੀਨ ਪਰਚਾ ਦਰਜ ਕਰ ਦਿੱਤਾ ਤੇ ਦੋਸ਼ੀ ਦੀ ਤਲਾਸ਼ ਜਾਰੀ। ਇਹਦੇ ਦੱਸਣ ਮੁਤਾਬਕ ਉਹ ਦੋ ਬੰਦੇ ਸੀਗੇ, ਇੱਕ ਦਾ ਨਾਂ ਜਾਣਦਾ, ਦੂਸਰੇ ਦਾ ਨਾਂ ਨਹੀਂ ਜਾਣਦਾ।
ਸਰ, ਸੀਸੀਟੀਵੀ ਖੰਗਾਲੀ ਯਾਰ?
ਇਹ ਹੁਣ ਥੋੜੀ ਦੇਰ ਪਹਿਲਾਂ ਦਾ ਹੀ ਵਾਕਿਆ। ਟੀਮਾਂ ਵੱਖ-ਵੱਖ, ਐਸਐਚਓ ਸਿਟੀ ਸਰਦਾਰ ਹਰਿੰਦਰ ਸਿੰਘ ਇੰਸਪੈਕਟਰ ਨੇ ਵੱਖ-ਵੱਖ ਟੀਮਾਂ ਬਣਾ ਕੇ ਰੇਡ ਵੀ ਸ਼ੁਰੂ ਕਰਾਤੀ ਹੈ। ਸੀਸੀਟੀਵੀ ਵੀ ਅਸੀਂ ਦੇਖ ਰਹੇ ਹਾਂ, ਉੱਥੇ ਆਸ-ਪਾਸ ਦੇ ਲੋਕਾਂ ਕੋਲੋਂ ਪੁੱਛਗਿੱਛ ਵੀ ਕਰ ਰਹੇ ਹਾਂ।